G A V Jain Adarsh Vidyalaya ਚੌੜਿਆਂਵਾਲੀ ਵੱਲੋਂ ਜਿੱਥੇ ਵਿਦਿਆਰਥੀਆਂ ਨੂੰ ਕਿਤਾਬੀ ਗਿਆਨ ਦਿਨ ਰਾਤ ਵੱਖ-ਵੱਖ ਅਧਿਆਪਕਾਂ ਵੱਲੋਂ, ਵੱਖ-ਵੱਖ ਵਿਸ਼ੇ ਦੇ ਮਾਹਰ ਅਧਿਆਪਕਾਂ ਵੱਲੋਂ ਦਿੱਤਾ ਜਾਂਦਾ ਹੈ, ਤਾਂ ਜੋ ਵਿਦਿਆਰਥੀ ਸਮਾਜ ਵਿੱਚ ਆਪਦਾ ਨਾਮ ਅੱਗੇ ਵਧਾ ਸਕਣ ਅਤੇ ਮਾਪੇ ਗਰਵ ਕਰ ਸਕਣ ਕਿ ਸਾਡੇ ਬੱਚੇ G A V Jain Adarsh Vidyalaya ਚੌੜਿਆਂਵਾਲੀ ਵਿੱਚ ਸਿੱਖਿਅਤ ਹੋਏ ਹਨ। ਉੱਥੇ ਹੀ G A V Jain Adarsh Vidyalaya ਚੌੜਿਆਂਵਾਲੀ ਵੱਲੋਂ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਖੇਡਾਂ ਵਿੱਚ ਅੱਗੇ ਲਿਜਾਣ ਲਈ ਵੱਖ-ਵੱਖ ਤਰ੍ਹਾਂ ਦੇ ਕੋਚ ਰੱਖੇ ਗਏ ਹਨ। ਉਹ ਚਾਹੇ ਕਰਾਟਾ ਕੋਚ ਹੋਣ, ਕਬੱਡੀ ਕੋਚ ਹੋਣ, ਚਾਹੇ ਉਹ ਕ੍ਰਿਕਟ ਕੋਚ ਹੋਣ, ਚਾਹੇ ਫੁੱਟਬਾਲ ਕੋਚ ਹੋਣ। G A V Jain Adarsh Vidyalaya ਚੌੜਿਆਂਵਾਲੀ ਵੱਲੋਂ ਖੇਡਾਂ ਵਿੱਚ ਵੀ ਸਕੂਲ ਨੂੰ ਜ਼ਿਲ੍ਹੇ ਲੈਵਲ ਤੇ ਅੱਗੇ ਲਿਜਾਇਆ ਜਾ ਰਿਹਾ ਹੈ ਅਤੇ ਪੰਜਾਬ ਪੱਧਰ ਤੇ ਵੀ ਸਕੂਲ ਖੇਡਾਂ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਹੈ। ਜਿੱਥੇ ਇਹ ਪੜ੍ਹਾਈ ਤੇ ਖੇਡਾਂ ਦਾ ਖਿਆਲ G A V Jain Adarsh Vidyalaya ਚੌੜਿਆਂਵਾਲੀ ਵੱਲੋਂ ਰੱਖਿਆ ਜਾਂਦਾ ਹੈ, ਉੱਥੇ ਧਰਮ ਦੇ ਪ੍ਰਤੀ ਵੀ G A V Jain Adarsh Vidyalaya ਆਪਦਾ ਫਰਜ਼ ਨਹੀਂ ਭੁੱਲਦਾ। ਬੱਚਿਆਂ ਨੂੰ ਧਰਮ ਨਾਲ ਵੀ ਜੋੜਿਆ ਜਾਂਦਾ ਹੈ। ਭਗਵਾਨ ਮਹਾਂਵੀਰ ਜਯੰਤੀ ਮੌਕੇ ਬੱਚਿਆਂ ਨੂੰ ਸਕੂਲ ਸਟਾਫ ਦੀ ਦੇਖ ਰੇਖ ਅਤੇ ਸਕੂਲ ਸਟਾਫ ਦੇ ਨਾਲ ਲਾਈਨਾਂ ਵਿੱਚ ਲਿਜਾ ਕੇ ਬੱਸਾਂ ਵਿੱਚ ਲਿਜਾਇਆ ਗਿਆ ਅਤੇ ਮਹਾਂਵੀਰ ਮੰਦਿਰ ਦਾ ਦਰਸ਼ਨ ਕਰਾਇਆ ਗਿਆ ਅਤੇ ਮਹਾਂਵੀਰ ਮੰਦਿਰ ਬਾਰੇ ਗਿਆਨ ਦਿੱਤਾ ਗਿਆ, ਜਿਸ ਬਾਰੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ।
नरेश सपरा, प्रिंसिपल, गुरु आत्मवल्लभ जैन आदर्श विद्यालय। आज सबसे पहले भगवान महावीर जयंती के उपलक्ष्य में सब शहर वासियों को, बच्चों को, टीचर्स को इसकी बधाई देना चाहता हूँ। और आज मैं मेरे को कहने में बड़ी खुशी महसूस हो रही है कि भगवान महावीर का ये लक्ष्य था कि हम बच्चों को ज़्यादा से ज़्यादा शिक्षा प्रदान कर सकें और उस शिक्षा को आगे बढ़ाते हुए आज हमारा विद्यालय बहुत कम बच्चों से शुरू होके आज हमारे पास साढ़े सात सौ के करीब के बच्चे आज हो चुके हैं। और इसी उपलक्ष्य में बच्चों को आशीर्वाद दिलवाने के लिए आज हम जैन मंदिर के अंदर भगवान महावीर का आशीर्वाद लेने के लिए वहाँ पे जा रहे हैं। आज मेरे को बहुत खुशी इस बात की हो रही है। धन्यवाद।
ਭਗਵਾਨ ਮਹਾਵੀਰ ਜਯੰਤੀ ਤੇ ਬੱਚੇ ਸਕੂਲ ਦੇ ਜੈਨ ਮੰਦਰ ਉਹਨਾਂ ਨੂੰ ਪ੍ਰਣਾਮ ਕਰਨ ਗਏ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਗਏ ਨੇ ਕਿ ਭਗਵਾਨ ਮਹਾਵੀਰ ਨੇ ਜੋ ਦੁਨੀਆ ਨੂੰ ਸੱਤਿਆ, ਅਹਿੰਸਾ, ਅਚੌਰਿਆ, ਅਪਰਿਗ੍ਰਹਿ ਤੇ ਬ੍ਰਹਮਚਰਯ, ਇਹ ਜਿਹੜੇ ਪੰਜ ਸਿਧਾਂਤ ਵੱਡੇ ਦਿੱਤੇ ਤੇ ਇਹਨਾਂ ਨਾਲ ਜ਼ਿੰਦਗੀ ਨੂੰ ਜੀਣ ਵਾਸਤੇ ਕਿਸ ਤਰ੍ਹਾਂ ਛੋਟੇ ਛੋਟੇ ਨਿਯਮ ਅਪਣਾ ਕੇ ਉਹ ਜ਼ਿੰਦਗੀ ਨੂੰ ਕਾਮਯਾਬ ਕਰ ਸਕਦੇ ਨੇ, ਉਹ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਤੇ ਇੱਥੇ ਫਿਰ ਸਕੂਲ ਦੇ ਵਿੱਚ ਵੀ ਅਸੀਂ ਅੱਜ ਮੀਟਿੰਗ ਕਰਾਂਗੇ ਬੱਚਿਆਂ ਦੇ ਨਾਲ, ਉਹਨਾਂ ਨੂੰ ਦੱਸਾਂਗੇ ਕਿ ਭਗਵਾਨ ਮਹਾਵੀਰ ਜਿਹੜੇ ਕਿ ਅੱਜ ਤੋਂ ਪੱਚੀ ਸੌ ਪੰਜਾਹ ਸਾਲ ਪਹਿਲਾਂ ਜਿਨ੍ਹਾਂ ਦਾ ਜਨਮ ਹੋਇਆ, ਪੱਚੀ ਸੌ ਪੰਜਾਹ ਸਾਲਾਂ ਤੋਂ ਬਾਅਦ ਵੀ ਅੱਜ ਉਹਨਾਂ ਦੇ ਜਿਹੜੇ ਸਿਧਾਂਤ ਨੇ, ਉਹ ਉਸੇ ਤਰ੍ਹਾਂ ਅੱਜ ਦੁਨੀਆ ਤੇ ਲਾਗੂ ਹੋ ਰਹੇ ਨੇ। ਤੇ ਜਿਸ ਸਾਇੰਸ ਨੂੰ ਉਹਨਾਂ ਨੇ ਡਿਕਲੇਅਰ ਕੀਤਾ, ਉਹਨਾਂ ਨੇ ਜਿਸ ਗਿਆਨ ਦੇ ਨਾਲ ਸਾਰੀ ਦੁਨੀਆ ਨੂੰ ਜਾਣੂ ਕਰਾਇਆ, ਜੋ ਪ੍ਰਕਾਸ਼ ਦਿੱਤਾ, ਉਹਦੇ ਬਾਰੇ ਵੀ ਬੱਚਿਆਂ ਨੂੰ ਦੱਸਾਂਗੇ।
ਧੰਨਵਾਦ। A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।